ਲਓ ਦੋਸਤੋ, ਸਿੱਧੂ ਕੱਲ ਵੀ ਉਹੀ ਸੀ ਤੇ ਸਿੱਧੂ ਅੱਜ ਵੀ ਉਹੀ ਹੈ। ਫਾਈਨਲੀ ਦੋਸਤੋ, ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਆਪਣੇ ਘਰ ਆ ਚੁੱਕਿਆ ਹੈ। ਜੀ ਹਾਂ, ਹਵੇਲੀ ਵਿੱਚ ਲੱਗੀਆਂ ਭਾਰੀ ਰੌਣਕਾਂ। ਨਵ ਜੰਮੇ ਬੱਚੇ ਅਤੇ ਮਾਤਾ charan kaur ਨੂੰ ਹਸਪੀਟਲ ਦੇ ਵਿੱਚੋਂ ਛੁੱਟੀ ਮਿਲ ਚੁੱਕੀ ਹੈ ਅਤੇ ਉਹ ਫੈਮਿਲੀ ਸਮੇਤ ਸਿੱਧਾ ਹੀ ਆਪਣੀ ਹਵੇਲੀ ਵਿੱਚ ਪਹੁੰਚੇ ਨੇ। ਹਵੇਲੀ ਵਿੱਚ ਐਂਟਰ ਹੁੰਦਿਆਂ ਸਾਰ ਹੀ welcome ਕੀਤਾ ਗਿਆ ਉਹਨਾਂ ਦਾ। ਤੁਸੀਂ ਸਕਰੀਨ ਉੱਪਰ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਗੇਟ ਵਿੱਚ ਐਂਟਰੀ ਤੋਂ ਪਹਿਲਾਂ ਉਹਨਾਂ ਕੋਲੋਂ ਰੀਬਨ ਕਟਿੰਗ ਦੀ ਰਸਮ ਕਰਵਾਈ ਗਈ ਅਤੇ ਉੱਥੇ ਹੀ ਪੰਜਾਬੀ ਗਿੱਧੇ ਭੰਗੜੇ ਵਾਲੇ ਵੀਰਾਂ ਨੇ ਵੀ ਵਿਹੜੇ ਵਿੱਚ ਨੱਚ ਨੱਚ ਲਾਈਆਂ ਖੂਬ ਰੌਣਕਾਂ। ਸੋ ਦੋਸਤੋ, ਤੁਹਾਡੇ ਸਾਰਿਆਂ ਦੇ ਹੀ ਬੋਲ ਪੂਰੇ ਹੋਏ ਨੇ, ਵੇ ਤੂੰ ਵੱਡੇ ਪੈਰੀ ਗਿਆ, ਹਾੜਾ ਨਿੱਕੇ ਪੈਰੀ ਆ ਜਾ। ਤਾਂ ਪ੍ਰਮਾਤਮਾ ਨੇ ਇਹ ਅਰਦਾਸ ਆਪਣੀ ਨੇੜੇ ਹੋ ਕੇ ਸੁਣੀ ਹੈ। ਜਿਹੜੇ ਵੀ ਸਿੱਧੂ ਨੂੰ ਚਾਹਣ ਵਾਲੇ ਨੇ, ਉਹਨਾਂ ਦੇ ਫੈਨਸ ਨੇ, ਉਹ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖੋ ਜੀ ਅਤੇ ਇਸ ਬੱਚੇ ਦੀ ਚੜ੍ਹਦੀ ਕਲਾ ਦੀ ਸਲਾਮਤ ਲਈ ਅਰਦਾਸ ਹਮੇਸ਼ਾ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਵੀ ਇਹ ਕੀ ਹੋ ਗਿਆ? ਸਿੱਧੂ ਨੂੰ ਅਸੀਂ ਮਾਰਿਆ ਸੀ, ਇੱਕ ਬੜਾ ਵੱਡਾ ਹਊਆ ਖਤਮ ਕੀਤਾ ਸੀ, ਹਊਆ ਫੇਰ ਪੈਦਾ ਹੋ ਗਿਆ।